ਹਾਂ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਅਵਤਾਰ ਸਿੰਘ ਜੀ ਨੂੰ, ਜਿਹੜੇ ਕਿ ਪਿਛਲੇ ਸਤਾਰਾਂ ਸਾਲਾਂ ਤੋਂ ਜੋ ਨਸ਼ੇ ਦੀ ਦਲਦਲ ਦੇ ਵਿੱਚ ਡੁੱਬੇ ਹੋਏ ਨੌਜਵਾਨ ਨੇ, ਉਹਨਾਂ ਨੂੰ ਕੱਢਦੇ ਨੇ ਅਤੇ ਲਗਭਗ ਦੋ ਹਜ਼ਾਰ ਸੱਤ ਤੋਂ ਇਹ ਇੱਕ ਸੈਂਟਰ ਚਲਾ ਰਹੇ ਹਨ। ਅਤੇ ਉਸ ਇਹਨਾਂ ਨੂੰ ਪੁੱਛਾਂਗੇ ਨਸ਼ਾ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕੀ ਕੀ ਨਸ਼ੇ ਦੇ ਵਿੱਚ ਰਿਫਾਰਮਸ, ਕੀ ਕੀ ਤਬਦੀਲੀਆਂ ਆਈਆਂ ਨੇ, ਇਹ ਸਾਰੀਆਂ ਚੀਜ਼ਾਂ ਅੱਜ ਇਹਨਾਂ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਅਵਤਾਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਅਤੇ ਤੁਸੀਂ ਇਸ ਬਾਰੇ ਮਤਲਬ ਚਾਨਣਾ ਪਾਓਗੇ ਵੀ ਨਸ਼ੇ ਦੇ ਵਿੱਚ ਹੁਣ ਤੱਕ ਕੀ ਕੀ ਤਬਦੀਲੀ ਆ ਗਈ ਸੱਤ ਤੋਂ ਲੈ ਕੇ ਚੌਵੀ ਤੱਕ?
ਸਭ ਤੋਂ ਪਹਿਲਾਂ ਤਾਂ ਇੱਥੇ ਬੁਲਾਉਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਕੁਐਸਚਨ ਬਹੁਤ ਹੀ ਅੱਜ ਦੇ ਗੰਭੀਰ ਸਮੇਂ ਨੂੰ ਲੈ ਕੇ ਬਹੁਤ ਵਧੀਆ ਕੁਐਸਚਨ ਕੀਤਾ ਕਿ ਤਾਂ ਕਿ ਲੋਕਾਂ ਤੱਕ ਇਹ ਚੀਜ਼ ਪਹੁੰਚ ਸਕੇ ਕਿ ਦੋ ਹਜ਼ਾਰ ਨੱਬੇ ਕੁ ਦੇ ਵਿੱਚ ਲਗਭਗ ਨਸ਼ਾ ਨੱਬਾ ਨੱਬੇ ਤੇ ਉਦੋਂ ਨਸ਼ੇ ਦੀ ਦੌਰ ਸਟਾਰਟ ਹੋਈ, ਜੋ ਘਰਾਂ ਦੇ ਵਿੱਚ ਪਹੁੰਚਿਆ, ਲੋਕਾਂ ਨੂੰ ਪਤਾ ਲੱਗਿਆ ਹੈ।
ਹਾਂਜੀ, ਨਾਈਨਟੀ। ਹਾਂਜੀ ਹਾਂਜੀ
ਕੁਝ ਸਮਾਂ ਪਹਿਲਾਂ ਵੀ ਸੀ ਤੇ ਪਰ ਉਦੋਂ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਨਸ਼ਾ ਕਰਨ ਲੱਗ ਪਿਆ।
ਹਾਂਜੀ ਹਾਂਜੀ।
ਉਹਦੇ ਵਿੱਚ ਕੀ ਹੁੰਦਾ ਸੀ, ਜਿਵੇਂ ਕਿ ਮੈਡੀਕਲ ਨਸ਼ਾ ਤੇ ਦਵਾਈਆਂ, ਗੋਲੀਆਂ, ਕੈਪਸੂਲ ਜਾਂ ਜਿਵੇਂ ਸ਼ੀਸ਼ੀਆਂ ਕਹਿ ਦਿੰਦੇ ਸੀ, ਕੈਪਸੂਲ ਵਗੈਰਾ ਤੇ ਕੋਰੈਕਸ, ਫੈਂਸੀ, ਇਹੋ ਜਿਹੇ ਨਸ਼ੇ ਹੁੰਦੇ ਸੀਗੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਨੱਬੇ ਕੁ ਦੇ ਵਿੱਚ ਜਾਂ ਮੰਨ ਲਓ ਕੁਛ ਜੋ ਸਿਆਣੇ ਬੰਦੇ ਹੁੰਦੇ ਸੀ, ਉਹ ਅਫੀਮ ਜਾਂ ਭੁੱਕੀ ਦਾ ਸੇਵਨ।
ਹਾਂਜੀ। ਮਤਲਬ ਨਾਈਨਟੀਜ਼ ਤੋਂ ਪਹਿਲਾਂ ਅਫੀਮ ਜਾਂ ਭੁੱਕੀ ਚੱਲਦੀ।
ਹਾਂ, ਕੁਛ ਕੁ ਇੱਦਾਂ ਦਾ ਸਿਸਟਮ ਸੀ।
ਹਾਂਜੀ।
ਤੇ ਕਿਉਂਕਿ ਲੋਕ ਇਹਨਾਂ ਚੀਜ਼ਾਂ ਦੇ ਆਦੀ ਨਹੀਂ ਸੀ, ਉਹ ਆਪਣੇ ਕੰਮ ਨੂੰ ਲੈ ਕੇ ਜਾਂ ਖੇਤੀਬਾੜੀ ਆ, ਫਸਲ ਆਈ ਆ, ਉਹ ਉਦੋਂ ਛੇ ਮਹੀਨੇ ਬਾਅਦ
ਹਾਂਜੀ। ਹਾਂਜੀ। ਹਾਂਜੀ।
ਆਪਣੇ ਸੀਰੀਆਂ ਨੂੰ ਨਸ਼ਾ ਕਰ ਲੈਣਾ, ਸਿਰਫ ਇੱਕ ਸਰੀਰ ਨੂੰ ਐਨਰਜੀ ਦੇਣ ਦੇ ਲਈ ਵੀ ਕੰਮ ਕਰ ਰਹੇ ਹਾਂ।
ਹਾਂ, ਕੰਮ ਕਰ ਰਹੇ ਆ ਵੀ।
ਹੁਣ ਉਹ ਚੀਜ਼ਾਂ ਬਿਲਕੁਲ ਖਤਮ ਨੇ, ਕੋਈ ਇਹ ਚੀਜ਼ ਬਾਰੇ ਨਹੀਂ ਸੋਚ ਰਿਹਾ ਐਨਰਜੀ ਵਗਾ ਜਾਂ ਇੱਦਾਂ।
ਹਾਂਜੀ।
ਤੇ ਉਦੋਂ ਬਹੁਤ ਵੱਡੀ ਚੇਂਜ ਆਈ ਆ।
ਹਾਂਜੀ।
ਉਦੋਂ ਨੌਜਵਾਨ ਦੀ ਹਾਲਤ ਜੋ ਸਾਡੇ ਕੋਲ ਆਉਂਦੇ ਸੀ ਨਸ਼ਾ ਛੱਡਣ ਦੇ ਲਈ, ਉਹਨਾਂ ਦਾ ਸਰੀਰਕ ਹਾਲਤ ਬੜੀ ਠੀਕ ਹੁੰਦੀ ਸੀ।
ਹਾਂਜੀ। ਹਾਂਜੀ। ਮਤਲਬ ਤੁਸੀਂ ਸੱਤ ਵਾਲੇ ਟਾਈਮ ਦੱਸ ਰਹੇ ਹੋ, ਸੱਤ ਅੱਠ ਨੌ।
ਹਾਂ, ਸੱਤ ਅੱਠ।
ਹਾਂਜੀ।
ਕੋਈ ਜ਼ਿਆਦਾ ਸ਼ਰਾਬ ਵਾਲਿਆਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਬਾਕੀ ਇਹ ਨਸ਼ਾ ਸਰੀਰ ਨੂੰ ਇੰਨਾ ਨੁਕਸਾਨ ਨਹੀਂ ਸੀ।
ਹਾਂ। ਨਹੀਂ ਸੀ।
ਡੈਥ ਰੇਟ ਜਮਾ ਹੀ ਨਹੀਂ ਸੀ।
ਨਹੀਂ ਸੀ।
ਕੋਈ ਕਦੇ ਸੁਣਿਆ ਹੀ ਨਹੀਂ ਸੀ ਕਿਸੇ ਨੇ ਵੀ ਸ਼ੀਸ਼ੀ ਪੀ ਕੇ ਡੈਥ ਹੋ ਗਈ ਜਾਂ ਕੈਪਸੂਲ ਖਾ ਕੇ ਡੈਥ ਹੋ ਗਈ।
ਹਾਂਜੀ। ਡੈਥ ਹੋ ਗਈ।
ਇੱਦਾਂ ਹੀ ਸਿਸਟਮ ਚੱਲਦਾ ਸੀ।
ਚੱਲਦਾ ਸੀ।
ਲੇਕਿਨ ਉਸ ਤੋਂ ਬਾਅਦ ਜੋ ਚੇਂਜ ਆਉਣ ਲੱਗੀ ਆ,
ਹਾਂਜੀ।
ਉਸ ਤੋਂ ਬਾਅਦ ਚੇਂਜ ਆਈ, ਬੜੀਆਂ ਭਿਆਨਕ ਨਸ਼ੇ ਆਏ, ਜਿਸ ਤਰ੍ਹਾਂ ਕਿ ਸਮੈਕ ਆਈ,
ਹਾਂਜੀ। ਹਾਂਜੀ।
ਚਿੱਟਾ, ਹੈਰੋਇਨ ਕਹਿ ਦਿੰਦੇ ਨੇ।
ਹਾਂਜੀ। ਹਾਂਜੀ।
ਤੇ ਹੁਣ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਚਿੱਟੇ ਤੋਂ ਉੱਪਰ ਵੀ ਆਈਸ ਆ ਚੁੱਕੀ ਆ।
ਹਾਂਜੀ। ਹਾਂਜੀ, ਆਈਸ ਡਰੱਗ ਜਿਹੜਾ।
ਡਰੱਗ ਮੰਨ ਲਓ ਇਹਨਾਂ ਦੇ ਨਾਲ ਕੀ ਆ, ਮੰਨ ਲਓ ਨਸ਼ਾ ਤਾਂ ਕਰਦੇ ਹੀ ਨੇ ਨੌਜਵਾਨ, ਸਾਡੇ ਕੋਲ ਆਉਂਦੇ ਨੇ, ਪਰ ਉਹਨਾਂ ਦੀ ਸਰੀਰਕ ਹਾਲਤ
ਹਾਂਜੀ। ਹਾਂਜੀ। ਡੈਮੇਜ।
ਖਤਮ ਹੋ ਚੁੱਕੀ ਆ।
ਟੋਟਲੀ ਖਤਮ ਕਰ ਦਿੱਤਾ।
ਵੀ ਇੱਕ ਤਾਂ ਹੁੰਦਾ ਨਸ਼ਾ ਕਰਨ ਦੇ ਨਾਲ ਜੋ ਮੇਨ ਮੁੱਦੇ ਨੇ, ਤੁਸੀਂ ਹੁਣ ਥਾਣੇ ਚਲੇ ਜਾਓ, ਦੋ ਹਜ਼ਾਰ ਸੱਤ, ਅੱਠ, ਨੌ, ਦਸ ਦੇ ਟਾਈਮਾਂ 'ਚ ਕੀ ਹੁੰਦਾ ਸੀ ਜੀ, ਲੜਾਈ ਹੋ ਗਈ।
ਹਾਂਜੀ। ਹਾਂਜੀ।
ਠੀਕ ਆ, ਹੁਣ ਤੁਸੀਂ ਅੱਧਾ ਘੰਟਾ ਉੱਥੇ ਬੈਠ ਕੇ ਦੇਖੋ ਵੀ ਜੇ ਚਾਰ ਅਫਸਰ ਬੈਠੇ ਨੇ ਤਾਂ ਚਾਰਾਂ ਕੋਲ ਤਿੰਨ ਕੋਲ ਡਿਵੋਰਸ ਕੇਸ ਪਹੁੰਚੇ ਹੋਏ ਨੇ।
ਡਿਵੋਰਸ ਕੇਸ, ਇਹ ਮਸਲਨ ਕਿ ਇਹ ਨਸ਼ੇ ਦੇ ਕਾਰਨ ਹੀ ਹੁੰਦਾ ਨਾ ਸਾਰਾ ਕੁਝ?
ਹਾਂ, ਨਸ਼ੇ ਦੇ ਕਾਰਨ ਨਹੀਂ, ਕਿਉਂਕਿ ਦੇਖੋ ਨਸ਼ਾ, ਵਾਈਫ ਨੇ, ਮਾਂ-ਬਾਪ ਨੇ, ਨਸ਼ੇ ਨਾਲ ਉਹ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇ ਪਾਉਂਦਾ।
ਹਾਂਜੀ। ਹਾਂਜੀ। ਹਾਂਜੀ।
ਮਾਰਨਿੰਗ ਤੋਂ ਪੈਸੇ ਦੀ ਬਰਬਾਦੀ।
ਹਾਂਜੀ।
ਠੀਕ ਆ, ਤਿੰਨ ਦੋ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਤੱਕ ਰੁਪਈਆ ਚਾਹੀਦਾ ਡੇਲੀ।
ਅੱਛਾ ਜੀ।
ਉਹ ਚੀਜ਼ਾਂ ਨਾਲ ਫਿਰ ਕਲੇਸ਼ ਸ਼ੁਰੂ ਹੁੰਦੇ ਨੇ। ਠੀਕ ਆ, ਕੋਈ ਵੀ ਕੁੜੀ ਇਹ ਨਹੀਂ ਚਾਹੁੰਦੀ ਵੀ ਮੇਰੇ ਘਰ ਵਾਲਾ ਨਸ਼ਾ ਕਰੇ।
ਹਾਂਜੀ।
ਠੀਕ ਆ, ਹੁਣ ਇੰਨਾ ਇਹ ਵੱਧ ਚੁੱਕਿਆ ਡਿਵੋਰਸ ਵੀ ਦਸ ਦੇ ਮਗਰ ਸੱਤ ਬੰਦੇ ਡਿਵੋਰਸ ਵਾਲੇ ਹੋ ਚੁੱਕੇ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਇੰਨੀ ਰੇਸ਼ੋ ਵੱਧ ਗਈ ਆ।
ਇਹ ਸਿਰਫ ਨਸ਼ੇ ਦੇ ਕਾਰਨ?
ਹਾਂ, ਸੈਕੰਡ ਰਿਹਾ, ਇਹ ਤਾਂ ਹੋ ਗਿਆ ਡਿਵੋਰਸ ਕੇਸ.
ਹਾਂਜੀ।
Death rate, death ਕਿੰਨੀ ਵੱਧ ਚੁੱਕੀ ਆ, ਮੰਨ ਲਓ ਕੋਈ ਹੀ ਐਸਾ ਦਿਨ ਹੁੰਦਾ ਹੋਊਗਾ ਵੀ ਜਿੱਦਣ ਅਖਬਾਰ ਦੇ ਵਿੱਚ ਇਹ ਨਿਊਜ਼ ਨਾ ਹੋਵੇ ਵੀ ਬੰਦਾ ਓਵਰਡੋਜ਼ ਹੋ ਗਿਆ।
Death rate. ਇੱਕ ਨਾ ਮੈਂ ਸਰ ਤੁਹਾਨੂੰ ਗੱਲ ਐਡ ਕਰੂੰਗਾ ਵੀ ਇੱਕ ਚੀਜ਼ ਮੈਂ ਹੋਰ ਦੇਖੀ ਆ, ਜਿਹੜੇ ਮੰਨ ਲਓ ਦੋ ਹਜ਼ਾਰ ਤੋਂ ਬਾਅਦ ਵਾਲੇ ਜਿਹੜੇ ਪੀੜ੍ਹੀ ਆ, ਇਹਨਾਂ ਦੇ ਵਿੱਚ ਇੱਕ ਤਾਂ ਮਤਲਬ ਪੇਸ਼ੈਂਸ ਨਹੀਂ ਹੈਗੀ ਅਤੇ ਦੂਜਾ ਮਤਲਬ ਲੜਦੇ ਬਹੁਤ ਨੇ ਗੁੱਸੇ ਦੇ ਵਿੱਚ ਆ ਕੇ। ਕੁਛ ਬਹੁਤ ਮੁੰਡਿਆਂ ਨੂੰ ਮੈਂ ਇੱਦਾਂ ਦਿਆਂ ਨੂੰ ਜਾਣਦਾ ਜਿਹੜੇ ਦੋ ਹਜ਼ਾਰ ਦੀ ਪੀੜ੍ਹੀ ਤੋਂ ਬਾਅਦ ਵਾਲੇ ਨੇ, ਜਿਹੜੇ ਤਾਂ ਮਾਂ ਬਾਪ ਨੇ ਸਮਝਾ ਲਏ ਸਮਝਾ ਲਏ, ਜਿਹੜੇ ਕਿ ਨਹੀਂ ਸਮਝੇ ਹੈਗੇ ਗੁੱਸੇ ਦੇ ਵਿੱਚ ਆ ਕੇ ਉਹ ਸਿਰਫ ਨਸ਼ਾ ਕਰਦੇ ਆ। ਮਤਲਬ ਦੋ ਹਜ਼ਾਰ ਪੀੜ੍ਹੀ ਜਿਹੜੀ ਦੋ ਹਜ਼ਾਰ ਤੋਂ ਬਾਅਦ ਜੰਮੇ ਵਾਲੇ ਨੇ, ਉਹਨਾਂ 'ਚ ਪੇਸ਼ੈਂਸ ਹੀ ਨਹੀਂ ਹੈਗੀ। ਇਹਨੂੰ ਤੁਸੀਂ ਕਿ
ਉਹ ਨਸ਼ਾ ਚੀਜ਼ ਹੀ ਐਸੀ ਆ, ਠੀਕ ਆ, ਜਦੋਂ ਉਹਨੇ ਮਾਰਨਿੰਗ ਉੱਠਣਾ ਤਾਂ ਉਹਨੂੰ ਪੈਸੇ ਚਾਹੀਦੇ ਨੇ, ਮਾਂ-ਬਾਪ ਪੈਸੇ ਤੋਂ ਜਵਾਬ ਦਿੰਦੇ ਨੇ ਤਾਂ ਉਹ ਭੰਨ ਤੋੜ ਸ਼ੁਰੂ ਕਰ ਦਊਗਾ ਤੇ ਘਰ ਵਾਲੀ ਵਿੱਚ ਆਏਗੀ, ਉਹਨੂੰ ਗਾਲਾਂ ਕੱਢੇਗਾ।
ਹਾਂਜੀ। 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 ਹਾਂਜੀ।
ਠੀਕ ਆ, ਉਹ ਪੇਸ਼ੈਂਸ ਲੈਵਲ ਤਾਂ ਬਿਲਕੁਲ, ਮਾਂ-ਬਾਪ ਦੀ ਰਿਸਪੈਕਟ, ਇਹ ਚੀਜ਼ਾਂ ਤਾਂ ਖਤਮ ਹੀ ਹੋ ਚੁੱਕੀਆਂ ਨੇ।
ਹਾਂਜੀ।
ਵੀ ਕੋਈ ਮਾਂ-ਬਾਪ ਹੁਣ ਦੇਖੀਦਾ, ਮੰਨ ਲਓ ਜੋ ਹੁਣ ਦੀ ਸਥਿਤੀ ਆ, ਠੀਕ ਆ, ਇੰਨੀ ਖਤਮ ਹੋ ਚੁੱਕੀ ਆ ਵੀ ਅਸੀਂ ਪਹਿਲਾਂ ਇੱਕ ਕੱਲ੍ਹ ਮੈਂ ਆਪਣੇ ਸਟਾਫ ਨਾਲ ਬੈਠਾ ਸੀ ਤੇ ਅਸੀਂ ਗੱਲਾਂ ਕਰਦੇ ਸੀ ਵੀ ਇੱਕ ਟਾਈਮ ਹੁੰਦਾ ਸੀ ਜਿਵੇਂ ਕਿ ਦੋ ਹਜ਼ਾਰ ਬਾਰਾਂ, ਗਿਆਰਾਂ, ਤੇਰਾਂ, ਚੌਦਾਂ ਵੀ ਤਿਉਹਾਰ ਨੂੰ ਸਾਡੇ ਕੋਲ ਜਿਵੇਂ ਕਿ ਹੁਣ ਕੁ ਸੱਠ ਕੁ ਬੱਚੇ ਰਹਿੰਦੇ ਨੇ ਤੇ ਪੰਜਾਹ ਕੁ ਉਦੋਂ ਹੁੰਦੇ ਸੀ ਵੀ ਸਾਡੇ ਕੋਲ ਕੁਇੰਟਲ ਕੁਇੰਟਲ ਮਠਿਆਈ, ਡੇਢ ਡੇਢ ਕੁਇੰਟਲ ਤਿਉਹਾਰਾਂ ਨੂੰ, ਦੀਵਾਲੀ ਨੂੰ ਡੇਢ ਡੇਢ ਕੁਇੰਟਲ ਮਠਿਆਈ ਇਕੱਠੀ ਹੋ ਜਾਂਦੀ ਸੀ ਕਿ ਮਾਪੇ ਬੱਚਿਆਂ ਦਾ ਇੰਨਾ ਕਰਦੇ ਸੀ
ਹਾਂਜੀ। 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 ਮਠਿਆਈ ਆ ਜਾਂਦੀ। ਅੱਛਾ ਜੀ। ਅੱਛਾ ਜੀ। ਇੰਨਾ ਪਿਆਰ ਕਰਦੇ ਸੀ।
ਵੀ ਜਿਸ ਤਰ੍ਹਾਂ ਅਸੀਂ ਹੱਸਦੇ ਹੁੰਦੇ ਸੀ ਵੀ ਸੰਧਾਰਾ ਆ ਗਿਆ, ਸੰਧਾਰਾ ਆ ਗਿਆ, ਵੀ ਜਿਵੇਂ ਕੁੜੀਆਂ ਨੂੰ ਸੰਧਾਰੇ ਦਿੰਦੇ ਨੇ, ਤੇ ਹੁਣ ਉਹ ਚੀਜ਼ ਖਤਮ ਹੋ ਚੁੱਕੀ ਆ।
ਸੰਧਾਰਾ। ਹਾਂਜੀ ਹਾਂਜੀ। ਹਾਂਜੀ। ਅੱਛਾ, ਮਤਲਬ ਹੁਣ ਮਾਂ ਪਿਓ ਦਾ ਪਿਆਰ ਘੱਟ ਗਿਆ ਬੱਚਿਆਂ ਨਾਲ।
ਮ- ਦੇਖੋ, ਪਿਆਰ ਕੀ ਘਟੇਗਾ, ਬੱਚੇ ਨੇ ਹਾਲਾਤ ਹੀ ਐਦਾਂ ਪੈਦਾ ਕਰ ਦਿੱਤੇ ਨੇ ਕਿ ਉਹਨਾਂ ਨੂੰ ਪੈਸੇ ਵੱਲੋਂ ਬਿਲਕੁਲ ਹੀ ਤੋੜ ਦਿੱਤਾ।
ਅੱਛਾ ਜੀ।
ਠੀਕ ਆ, ਜੋ ਉਹਨਾਂ ਦੀ ਸਥਿਤੀ ਆ, ਦੇਖੋ ਮੈਂ ਨਹੀਂ ਕਹਿੰਦਾ ਇੱਕ ਨਸ਼ਾ ਛਡਾਊ ਕੇਂਦਰ ਆ, ਉਹਦੇ ਵੀ ਖਰਚੇ ਹੁੰਦੇ ਨੇ ਆਪਣੇ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਦੇਖੋ, ਮਾਂ-ਬਾਪ ਦਾ ਕੰਮ ਕੀ ਹੁੰਦਾ? ਬੱਚੇ ਨੂੰ ਪੈਦਾ ਹੋਇਆ ਪੜ੍ਹਾਉਣਾ, ਪੜ੍ਹਾਇਆ ਲਿਖਾਇਆ, ਜੋਬ ਮਿਲ ਗਈ ਜਾਂ ਉਹਦੀ ਮੈਰਿਜ ਕਰਤੀ।
ਹਾਂਜੀ। ਹਾਂ। ਹਾਂਜੀ। ਹਾਂਜੀ।
ਮੈਰਿਜ ਤੱਕ ਪੇਰੈਂਟਸ ਦਾ ਕੰਮ ਆ।
ਹਾਂਜੀ।
ਲੇਕਿਨ ਹੁਣ ਮੈਰਿਜ ਕਰਨ ਤੋਂ ਬਾਅਦ ਜਾਂ ਮੰਨ ਲਓ ਪੜ੍ਹਾਉਣ ਲਿਖਾਉਣ ਤੋਂ ਬਾਅਦ ਇੱਕ ਨਸ਼ਾ ਛਡਾਊ ਕੇਂਦਰ ਨੂੰ ਫੀਸਾਂ ਦਿਓ, ਇਹ ਤਾਂ ਕੋਈ ਆਧਾਰ ਨਹੀਂ ਬਣਦਾ।
ਹਾਂਜੀ।
ਦੇਖੋ, ਸਾਰਾ ਮਾਂ-ਬਾਪ ਨੇ ਰਿਸਪੌਂਸਿਬਿਲਟੀ ਖਤਮ ਕਰ ਲਈ, ਹੁਣ ਇਹ ਚੀਜ਼ ਆ ਗਈ, ਫਿਰ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ, ਦੁਬਾਰਾ ਤੋਂ ਨਵੀਂ ਪੜ੍ਹਾਈ ਸ਼ੁਰੂ ਕਰਵਾਉਣੀ ਪੈ ਰਹੀ ਆ।
ਹਾਂਜੀ। ਨਵੀਂ ਪੜ੍ਹਾਈ ਸ਼ੁਰੂ ਕਰਾਉਣੀ ਪੈ ਰਹੀ।
ਜੇ ਨਹੀਂ ਕਰਵਾਉਂਦੇ ਤਾਂ ਬੱਚੇ ਮਰਦੇ ਨੇ, ਓਵਰਡੋਜ਼ ਹੋ ਰਹੇ ਨੇ,
ਹਾਂਜੀ।
ਹਾਂਜੀ।
ਕਈ ਤਾਂ ਪੇਰੈਂਟਸ ਇਹ ਸੋਚਦੇ ਨੇ ਵੀ ਚਲੋ ਸਾਡਾ ਬੱਚਾ ਜਿਉਂਦਾ ਹੈ, ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਉਂਦਾ ਤਾਂ ਹੈ, ਵੀ ਬਾਹਰ ਉਹਨਾਂ ਨੂੰ ਪਲ ਪਲ ਉਡੀਕਣਾ।
ਹਾਂਜੀ। ਹਾਂਜੀ। ਮਤਲਬ ਉਹਨਾਂ ਨੂੰ ਇਹ ਆ ਵੀ ਸੈਂਟਰ 'ਚ ਸਾਨੂੰ ਰੱਖਣਾ ਸੌਖਾ, ਵੀ ਬਾਹਰ ਮਰ ਜੂਗਾ।
ਮਰ ਜੂਗਾ।
ਇੰਨੀ ਤਰਾਸਦੀ ਆ ਗਈ।
ਇਹ ਹਾਲਾਤ ਦੇਖੋ, ਮੈਂ ਦੱਸਿਆ ਦੋ ਤੋਂ ਚਾਰ ਹਜ਼ਾਰ ਕਿਹੜਾ ਮਾਪਾ ਆਪਾਂ ਤਿੰਨ ਵੀ ਲਾ ਕੇ ਚੱਲੀਏ, ਸਾਲ ਦਾ ਲੱਖ ਹੋ ਗਿਆ, ਹਾਂ ਸੌਰੀ ਮਹੀਨੇ ਦਾ, ਤੇ ਸਾਲ ਦਾ ਬਾਰਾਂ ਲੱਖ ਹੋ ਗਿਆ।
ਕਿਹੜਾ ਦਿੰਦਾ ਹੈ? ਲੱਖ। ਮਹੀਨੇ ਦਾ ਲੱਖ। ਬਾਰਾਂ ਲੱਖ ਰੁਪਈਆ ਕਿੱਥੋਂ?
ਠੀਕ ਆ, ਬਾਰਾਂ ਲੱਖ ਰੁਪਈਆ ਕਿੱਥੋਂ ਇੱਕ ਬੱਚੇ ਲਈ ਮਾਂ-ਬਾਪ ਕੱਢਣ?
ਰੋਜ਼ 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 ਕਿਹੜਾ ਕੱਢੂਗਾ ਇਹ ਤਾਂ।
ਬੜਾ ਬੜਾ ਔਖਾ ਹੋਇਆ ਹੋਇਆ।
ਹਾਂਜੀ।
ਤੇ ਦੇਖੋ, ਇਹਦੇ ਵਿੱਚ
ਹਾਂਜੀ।
ਸਾਡੀ ਵੀ ਮਿਹਨਤ ਆ, ਮਾਂ-ਬਾਪ ਦਾ ਸਹਿਯੋਗ ਆ, ਠੀਕ ਆ।
ਹਾਂਜੀ। ਸਹਿਯੋਗ ਚਾਹੀਦਾ। ਹਾਂਜੀ।
ਹਾਂ, ਕੁਛ ਕੁ ਹੈ ਦੇਖੋ ਰਿਜ਼ਲਟ ਦਾ ਜੇ ਕਹੀਏ, ਮੰਨ ਲਓ ਰਿਜ਼ਲਟ ਘਟਦਾ ਜਾ ਰਿਹਾ, ਕਿਉਂਕਿ ਦੇਖੋ ਮਾਂ-ਬਾਪ ਕੋਲ ਇੰਨਾ ਪੈਸਾ ਹੈ ਨਹੀਂ ਵੀ ਉਹਨਾਂ ਨੂੰ ਲੌਂਗ ਟਾਈਮ, ਜੋ ਰਿਜ਼ਲਟ ਆ ਉਹ ਲੌਂਗ ਟਾਈਮ ਦਾ ਹੀ ਆ, ਮਾਂ-ਬਾਪ ਕੋਲ ਇੰਨਾ ਪੈਸਾ ਹੈ ਨਹੀਂ ਟ੍ਰੀਟਮੈਂਟ ਕਰਾਉਣ ਲਈ।
ਹਾਂਜੀ। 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 ਟਰੀਟਮੈਂਟ ਕਰਾਉਣ ਲਈ। ਸਰ, ਇੱਕ ਨਾ ਮੈਂ ਗੱਲ ਐਡ ਕਰੂੰਗਾ, ਮਾਂ ਬਾਪ, ਕਈ ਮਾਂ ਬਾਪ ਤਾਂ ਇੱਦਾਂ ਮੈਂ ਮਤਲਬ ਦੇਖਿਆ ਵਾ, ਉਹਨਾਂ ਨੂੰ ਮਤਲਬ ਜਦੋਂ ਉਹਦਾ ਟਰੀਟਮੈਂਟ ਬੱਚੇ ਦਾ ਕਰਾਉਣਾ ਹੁੰਦਾ, ਉਦੋਂ ਕਹਿ ਦਿੰਦੇ ਨੇ ਸਾਡੇ ਕੋਲ ਪੈਸੇ ਘੱਟ ਨੇ। ਜਦੋਂ ਬੱਚਾ ਨਸ਼ਾ ਕਰ ਰਿਹਾ ਹੁੰਦਾ, ਇੱਕ ਦਿਨ ਦਾ ਪੰਜ ਪੰਜ ਹਜ਼ਾਰ ਦਾ ਪੀ ਰਿਹਾ ਹੁੰਦਾ, ਅਤੇ ਉਦੋਂ ਮਤਲਬ ਮਾਂ ਬਾਪ ਨੂੰ ਇੰਨੀ ਕੋਈ ਖਾਸ ਪ੍ਰੋਬਲਮ ਨਹੀਂ ਹੁੰਦੀ ਵੀ ਇਹ 'ਚ ਵੀ ਮਤਲਬ ਵੀ ਫੇਰ ਇੱਦਾਂ ਕਿਉਂ ਕਰਦੇ ਨੇ?
ਦੇਖੋ, ਮਾਂ-ਬਾਪ ਦੀ ਮਜਬੂਰੀ ਆ, ਪੈਸਾ ਜੋ ਬੱਚੇ ਨੂੰ ਦੇਣਾ, ਠੀਕ ਆ, ਘਰੇ ਉਹ ਮਾਂ-ਬਾਪ ਦੀ ਮਜਬੂਰੀ ਆ, ਦੇਣਾ ਪੈਂਦਾ।
ਹਾਂਜੀ। ਹਾਂਜੀ। ਦੇਣਾ।
ਬੱਚਾ ਲੜਦਾ, ਭੰਨਦਾ, ਮਰ ਜੂ, ਮਾਰ ਦੂੰ, ਹਾਂ ਉਹ ਮਜਬੂਰੀ ਆ, ਡਰ ਹੁੰਦਾ।
ਹਾਂਜੀ। ਉਹ ਮਜਬੂਰੀ 'ਚ ਦਿੰਦੇ ਨੇ। ਹਾਂਜੀ।
ਕਿੰਨਿਆਂ ਤਾਂ ਸੁਣਦੇ ਆ ਵੀ ਮਾਂ-ਬਾਪ ਤੇ ਹੱਥ ਚੁੱਕਣ ਲੱਗ ਗਏ ਬੱਚੇ, ਉਹ ਇੱਕ ਡਰ ਹੁੰਦਾ।
ਹਾਂਜੀ।
ਲੇਕਿਨ ਪੈਸੇ ਵੱਲੋਂ ਮਾਂ-ਬਾਪ ਟੁੱਟ ਚੁੱਕੇ ਨੇ, ਠੀਕ ਆ।
ਟੁੱਟ ਚੁੱਕੇ।
ਐਸੇ ਹਾਲਾਤ ਪੈਦਾ ਹੋ ਗਏ ਨੇ ਵੀ ਜੋ ਆ ਹੁਣ ਆਈਸ ਤੇ ਚਿੱਟੇ ਦਾ ਨਸ਼ਾ, ਠੀਕ ਆ, ਇਹਨਾਂ ਨੇ ਮਾਂ-ਬਾਪ ਨੂੰ ਬਿਲਕੁਲ ਝੰਜੋੜ।
ਹਾਂਜੀ। ਸਰ, ਜਿੱਦਾਂ ਕਿ ਆਪਣੇ test tube tube baby centre ਬਹੁਤ ਬਣ ਗਏ, ਇਹ ਮਤਲਬ ਡਰੱਗ ਦਾ ਹੀ ਕਾਰਨ ਆ ਜਿਹੜੇ ਬੱਚੇ ਨਹੀਂ ਪੈਦਾ ਹੋ ਰਹੇ?
ਬਿਲਕੁਲ ਬਿਲਕੁਲ ਜੀ।
ਹਾਂਜੀ।
ਇਹ ਦੇਖੋ, ਇਹਨਾਂ ਚੀਜ਼ਾਂ ਦਾ ਇਹ ਨਹੀਂ ਹੈ ਵੀ ਪਹਿਲੇ ਇੱਕ ਦੋ ਮਹੀਨੇ ਦੇ ਵਿੱਚ ਹੀ ਅਸਰ ਹੁੰਦਾ।
ਹਾਂਜੀ।
ਲੌਂਗ ਟਾਈਮ ਦੇ ਵਿੱਚ ਜੋ ਬੰਦਾ ਜ਼ਿਆਦਾ ਟਾਈਮ ਨਸ਼ਾ ਕਰਦਾ, ਠੀਕ ਆ, ਉਹ ਸਰੀਰਕ ਲੈਵਲ ਤੋਂ ਵੀ ਕਮਜ਼ੋਰ ਹੋ ਜਾਂਦਾ, ਠੀਕ ਆ।
ਹਾਂਜੀ। ਹਾਂਜੀ।
ਮਾਨਸਿਕਤਾ ਕਮਜ਼ੋਰ ਹੋ ਹੀ ਚੁੱਕੇ ਆ ਵੀ ਉਹ ਨਸ਼ਾ ਨਹੀਂ ਛੱਡ ਰਿਹਾ, ਇਹਦਾ ਮਤਲਬ ਉਹ ਮਾਨਸਿਕ ਲੈਵਲ ਤੋਂ ਕਮਜ਼ੋਰ ਆ।
ਹੋ ਹੀ ਚੁੱਕਿਆ। ਮਾਨਸਿਕ ਲੈਵਲ। ਇੱਕ ਨਾ ਸਰ, ਮੈਂ ਮਤਲਬ ਤੁਹਾਨੂੰ ਇਹ ਪੁੱਛਣਾ ਚਾਹੂੰਗਾ ਵੀ ਸਮਾਜ ਦੇ ਵਿੱਚੋਂ ਨਸ਼ਾ ਜਿਵੇਂ ਆਪਣੇ ਪੰਜਾਬ ਦੇ ਵਿੱਚੋਂ ਖਤਮ ਕਿਵੇਂ ਕਿੱਦਾਂ ਕੀ ਕੀਤਾ ਜਾ ਸਕਦਾ? ਬਹੁਤ ਮਤਲਬ ਸਰਕਾਰ ਐਫਰਟਸ ਕਰ ਰਹੀ ਆ ਇਹਨੂੰ ਮਤਲਬ ਨਸ਼ੇ ਨੂੰ ਦੂਰ ਕਰਨ ਦੇ ਲਈ, ਇਹਦੀ ਰੀੜ੍ਹ ਦੀ ਹੱਡੀ ਨਹੀਂ ਟੁੱਟ ਰਹੀ, ਵੀ ਇਹ ਕਿੱਥੇ ਮਤਲਬ ਲੂਪ ਹੋਲਸ ਨੇ, ਵੀ ਕਿੱਥੋਂ ਮਤਲਬ ਇਹ ਹੋ ਨਹੀਂ ਰਿਹਾ?
ਦੇਖੋ, ਇਹ ਬਹੁਤ ਵੱਡੇ ਮਸਲੇ ਨੇ, ਬਹੁਤ ਵੱਡੇ ਕਾਰਨ ਨੇ ਇਹਨਾਂ ਚੀਜ਼ਾਂ ਪਿੱਛੇ।
ਹਾਂਜੀ।
ਤੇ ਦੇਖੋ, ਸਰਕਾਰਾਂ ਪੂਰਾ ਜ਼ੋਰ ਲਾਉਂਦੀਆਂ ਨੇ, ਓਟ ਕੇਂਦਰ ਖੋਲ੍ਹੇ ਨੇ ਸਰਕਾਰਾਂ ਨੇ, ਸਿਵਲ ਹਸਪੀਟਲ ਦੇ ਵਿੱਚ ਖੋਲ੍ਹੇ ਨੇ, ਠੀਕ ਆ।
ਹਾਂਜੀ, ਨੋ ਡਾਊਟ, ਕੋਈ ਵੀ ਨਹੀਂ ਚਾਹੁੰਦਾ ਵੀ। ਹਾਂਜੀ ਹਾਂਜੀ ਹਾਂਜੀ।
ਬੱਚੇ ਉੱਥੇ ਜਾਣਾ ਘੱਟ ਪਸੰਦ ਕਰਦੇ ਨੇ। ਅਗਲਾ ਕਹਿੰਦਾ ਮੈਂ ਦਸ ਦਿਨ ਦੀ ਦਵਾਈ ਲੈ ਲੈਣੀ ਆ ਬਾਹਰੋਂ ਪ੍ਰਾਈਵੇਟ ਚੋਂ, ਉੱਥੇ ਇੱਕ ਦਿਨ ਦੀ ਮੈਡੀਸਿਨ ਮਿਲਣੀ ਆ।
ਅੱਛਾ ਜੀ। ਅੱਛਾ ਅੱਛਾ ਜੀ, ਉੱਥੇ ਜਾਣਾ ਵੀ ਪਸੰਦ ਨਹੀਂ ਕਰਦੇ ਹੈਗੇ।
ਨਾ, ਬਹੁਤ ਘੱਟ ਲੋਕ।
ਫਿਰ ਆਪਾਂ ਮਤਲਬ ਫਿਰ ਸਰਕਾਰ ਨੂੰ ਵੀ ਦੋਸ਼ ਨਹੀਂ ਦੇ ਸਕਦੇ, ਇਹ ਤਾਂ ਗਲਤ ਆ।
ਨਾ ਸਰਕਾਰ,
ਫਿਰ ਸਰਕਾਰ ਤਾਂ ਕਰ ਰਹੀ ਆ ਕੰਮ ਆਪਦਾ।
ਹਾਂ, ਸਰਕਾਰਾਂ ਦੇ ਲਈ ਇੱਕ ਚੀਜ਼ ਹੈ ਜੋ ਸਰਕਾਰਾਂ ਕਰ ਸਕਦੀਆਂ ਨੇ।
ਹਾਂਜੀ ਹਾਂਜੀ
ਦੇਖੋ, ਜਿਵੇਂ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਰਿਹੈਬ ਸੈਂਟਰ ਨੇ, ਡੀ ਐਡਿਕਸ਼ਨ ਸੈਂਟਰ ਨੇ, ਇਹਨਾਂ ਦੀਆਂ ਗਾਈਡਲਾਈਨ ਨੇ ਜਿਹੜੀਆਂ, ਹਾਂ, ਇਹ ਮੈਂ ਬੇਨਤੀ ਕਰੂੰਗਾ ਤੇ ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ, ਵੀ ਜੋ ਗਾਈਡਲਾਈਨ ਨੇ ਉਹ ਬਹੁਤ ਜ਼ਿਆਦਾ ਸਟਰੋਂਗ ਨੇ, ਠੀਕ ਆ।
ਹਾਂਜੀ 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 ਹਾਂਜੀ। ਸਟਰੋਂਗ ਨੇ।
ਜੇ ਅਸੀਂ ਉਹ ਗਾਈਡਲਾਈਨ ਅਨੁਸਾਰ ਚੱਲਦੇ ਹਾਂ, ਠੀਕ ਹੈ, ਤਾਂ ਮੰਨ ਲਓ ਕੋਈ ਵੀ ਬੰਦਾ ਸੈਂਟਰ ਨਹੀਂ ਚਲਾ ਸਕਦਾ, ਠੀਕ ਆ, ਕਿਉਂਕਿ ਉਹਨਾਂ ਨੇ ਡਾਕਟਰ ਰੱਖਣ ਲਈ ਕਹਿ ਦਿੱਤਾ, ਠੀਕ ਆ, ਉਹ ਸਾਰਿਆਂ ਨੂੰ ਪਤਾ ਵੀ ਦੋ ਤਿੰਨ ਲੱਖ ਤੋਂ ਘੱਟ ਡਾਕਟਰ ਨਹੀਂ ਹੈ, ਠੀਕ ਆ।
ਹਾਂਜੀ। ਲਾਇਸੈਂਸ। ਅੱਛਾ ਜੀ। ਹਾਂਜੀ। ਨਹੀਂ ਆਉਂਦਾ ਜੀ।
ਹੁਣ ਜੇ ਦੋ ਡਾਕਟਰ ਆਖਿਆ ਤਾਂ ਲਗਭਗ ਚਾਰ ਸਾਢੇ ਚਾਰ ਲੱਖ ਰੁਪਈਆ ਇੱਕ ਮੰਥ ਦਾ ਸੈਂਟਰ ਵਾਲਾ ਕਿੱਥੋਂ ਕੱਢੂਗਾ?
ਹਾਂਜੀ। ਨਹੀਂ ਘੱਟ ਨਿਕਲ।
ਜੇ ਲਗਭਗ ਵੀ ਆਪਾਂ ਫੀਸ ਲਾ ਕੇ ਚੱਲੀਏ, ਚਾਲੀ ਬੱਚਿਆਂ ਦੀ ਫੀਸ, ਠੀਕ ਆ, ਤੇ ਪੰਦਰਾਂ ਚੌਕਾ ਸੱਠ, ਉਹ ਡਾਕਟਰਾਂ ਕੋਲ ਚਲੀ ਜਾਂਦੀ ਆ।
ਹਾਂਜੀ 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 ਹਾਂਜੀ
ਤੀਹ ਦੀ ਲਾ ਲਓ, ਠੀਕ ਆ, ਤੀਹ ਦੀ ਫੀਸ ਨਾਲ ਰੋਟੀ, ਦੁੱਧ, ਬਿਜਲੀ, ਠੀਕ ਆ, ਬਾਕੀ ਸਟਾਫ ਨੇ ਉਹਨਾਂ ਦੀਆਂ ਤਨਖਾਹਾਂ, ਸਾਈਕੋਲੋਜਿਸਟ ਨੇ ਉਹਨਾਂ ਦੀਆਂ ਤਨਖਾਹਾਂ।
ਹਾਂਜੀ ਹਾਂਜੀ ਹਾਂਜੀ। ਫਿਰ
ਹਾਂ, ਇਹਨੂੰ ਸਸਤਾ ਕੀਤਾ ਜਾ ਸਕਦਾ, ਠੀਕ ਆ।
ਅੱਛਾ ਜੀ, ਉਹ ਕਿੱਦਾਂ?
ਇਹਦੇ ਇਹਦੇ ਵਿੱਚ ਜ਼ਰੂਰਤ ਆ, ਦੇਖੋ, ਜੋ ਬੱਚੇ ਨਸ਼ਾ ਛੱਡਦੇ ਨੇ, ਠੀਕ ਆ, ਕੋਈ ਛੇ ਮਹੀਨੇ ਲਾ ਕੇ ਛੱਡਦਾ, ਕੋਈ ਅੱਠ ਮਹੀਨੇ ਲਾ ਕੇ, ਕਈ ਸੈਂਟਰਾਂ ਦੇ ਨਾਲ ਜੁੜਦੇ ਨੇ ਬੱਚੇ, ਜਾਂ ਮੰਨ ਲਓ ਕਿਸੇ ਨੇ ਸਰਕਾਰੀ ਚੋਂ ਇਲਾਜ ਲੈ ਕੇ ਛੱਡਿਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਦੇਖੋ, ਡਾਕਟਰ ਵੀ ਆਪਣੀ ਜਗ੍ਹਾ ਤੇ ਸਹੀ ਨੇ, ਉਹਨਾਂ ਦਾ ਜਾਇਜ਼ ਆ ਇੰਨੀ ਪੜ੍ਹਾਈ ਕਰਕੇ, ਠੀਕ ਆ, ਬਈ ਉਹਨਾਂ ਦੀ ਸੈਲਰੀ ਵੀ ਮੈਂ ਜਾਇਜ਼ ਕਹੂੰਗਾ, ਕਿਉਂਕਿ ਉਹਨਾਂ ਦੀ ਪੜ੍ਹਾਈ ਤੇ ਬੜੇ ਖਰਚੇ ਨੇ, ਠੀਕ ਆ, ਪੜ੍ਹਾਈ ਨੂੰ ਟਾਈਮ ਦਿੱਤਾ।
ਹਾਂਜੀ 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 ਹਾਂਜੀ
ਤੇ ਹਾਂ, ਕੁਛ ਸਹਿਯੋਗ ਜੋ ਨਸ਼ਾ ਛੱਡੇ ਵਾਲੇ ਬੱਚੇ ਨੇ, ਕੁਛ ਸਰਕਾਰ ਉਹਨਾਂ ਦਾ ਉਹਨਾਂ ਨੂੰ ਕਿਤੇ ਨਾ ਕਿਤੇ ਐਡਜਸਟ ਕਰੇ, ਕਿਉਂਕਿ ਉਹਨਾਂ ਕੋਲ ਇੱਕ ਸਾਈਕੋਲੋਜਿਸਟ ਜਿੰਨਾ ਤਜਰਬਾ ਹੈ, ਕਿਉਂਕਿ ਜਿਸ ਬੰਦੇ ਨੇ ਆਪਣੇ ਉੱਪਰ ਹੰਢਾਈ ਆ ਉਹਦਾ ਤਜਰਬਾ ਵਾਕਈ ਹੀ ਜ਼ਿਆਦਾ ਹੋਏਗਾ।
ਹਾਂਜੀ। ਓਕੇ। ਹਾਂਜੀ ਸਰ। ਹਾਂ
ਉਹਨਾਂ ਨੂੰ ਕਿਤੇ ਜੋਬ ਦੇ ਥਰੂ ਐਡਜਸਟ ਕੀਤਾ ਜਾ ਸਕੇ ਤੇ ਉਧਰੋਂ ਥੋੜ੍ਹੀ ਜਿਹੀ ਗਾਈਡਲਾਈਨ ਦੇ ਵਿੱਚ ਹਲਕਾ ਕੀਤਾ ਜਾ ਸਕੇ, ਤਾਂ ਕੋਈ ਫੀਸਾਂ ਘਟਣ, ਹਰ ਇੱਕ ਬੰਦਾ ਇਲਾਜ ਕਰਵਾ ਸਕੇ।
ਹਾਂਜੀ। ਹਾਂ। ਇੱਕ ਨਾ ਸਰ, ਮੈਂ ਮਤਲਬ ਹੁਣ ਵਾਈਂਡ ਅਪ ਕਰੂੰਗਾ, ਲਾਸਟ ਕੁਐਸਚਨ ਆ। ਆਪਣੀ ਇਹ ਵੀਡੀਓ ਦੇਖ ਕੇ ਅਗਰ ਕੋਈ ਮੁੰਡਾ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ ਅਤੇ ਉਹ ਇਸ ਦੇ ਵਿੱਚੋਂ ਨਿਕਲਣਾ ਚਾਹੁੰਦਾ, ਆਪਣੇ ਮਤਲਬ ਤੁਹਾਡੇ ਰਿਹੈਬ ਦੇ ਵਿੱਚ ਆਉਣਾ ਚਾਹੁੰਦਾ ਹੈ, ਤਾਂ ਉਸ ਨੂੰ ਟਰੀਟਮੈਂਟ ਮਤਲਬ ਕਿੱਦਾਂ ਦਾ ਮਿਲ ਮਿਲੂਗਾ ਇਹ ਮਾੜਾ ਜਿਹਾ ਤੁਸੀਂ।
ਟ੍ਰੀਟਮੈਂਟ ਦੇ ਵਿੱਚ ਸਾਰੀ ਸਹੂਲਤ ਮਿਲਦੀ ਆ।
ਕੀ ਕੀ ਫੈਸਿਲਿਟੀ ਮਿਲ ਸਕਦੀ ਹੈ?
ਸਾਰੇ ਦੇਖੋ, ਡਾਕਟਰ ਦੀ ਜਗ੍ਹਾ ਤੇ ਡਾਕਟਰ ਹੈ, ਸਾਈਕੋਲੋਜਿਸਟ ਦੀ ਜਗ੍ਹਾ ਤੇ ਸਾਈਕੋਲੋਜਿਸਟ ਹੈ, ਸੈਸ਼ਨ ਲੱਗਦੇ ਨੇ, ਠੀਕ ਆ, ਏਸੀ ਦੀ ਸਹੂਲਤ ਮਿਲਦੀ ਆ ਬੱਚਿਆਂ ਨੂੰ, ਠੀਕ ਆ, ਵਧੀਆ ਖਾਣਾ ਦਿੱਤਾ ਜਾਂਦਾ, ਠੀਕ ਆ, ਟੀਵੀ ਦੀ ਸਹੂਲਤ ਹੈ, ਜਿੰਮ ਦੀ ਸਹੂਲਤ ਹੈ, ਸਹੂਲਤ ਵੱਲੋਂ ਕੋਈ ਕਮੀ ਨਹੀਂ, ਸਾਰੀ ਸਹੂਲਤ ਮਿਲਦੀ ਆ, ਠੀਕ ਆ, ਤਾਂ ਕਿ ਬੱਚਾ ਮਾਂ-ਬਾਪ ਨੂੰ ਇਹ ਨਾ ਕਹਿ ਸਕੇ ਵੀ ਤੁਸੀਂ ਮੇਰਾ ਇਲਾਜ ਵਧੀਆ ਨਹੀਂ ਕਰਵਾਇਆ।
ਹਾਂਜੀ। ਹਾਂਜੀ। ਓਕੇ ਸਰ। ਹਾਂਜੀ। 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 ਕਮੀ ਨਹੀਂ। ਹਾਂਜੀ। ਹਾਂਜੀ ਸਰ।
ਹਾਂ, ਦੂਜਾ ਤੁਸੀਂ ਕਿਹਾ ਸੀਗਾ ਵੀ ਹਾਂ ਹੱਲ ਕਿਵੇਂ, ਉਹ ਵੀ ਮੈਂ ਤੁਹਾਨੂੰ ਦੱਸਿਆ।
ਹਾਂਜੀ।
ਤੇ ਇੱਕ ਚੀਜ਼ ਹੋਰ ਹੋ ਸਕਦੀ ਆ ਵੀ ਜਿਹੜੇ ਬੱਚੇ ਨਸ਼ਾ ਕਰਨ ਵਾਲੇ ਨੇ, ਠੀਕ ਆ, ਦੇਖੋ ਸਰਕਾਰਾਂ ਜ਼ੋਰ ਲਾ ਸਕਦੀਆਂ ਨੇ, ਫੜ ਸਕਦੀਆਂ ਨੇ, ਪਰਚਾ ਦੇ ਸਕਦੀਆਂ ਨੇ, ਸੈਂਟਰ ਵਾਲਾ ਸਮਝਾ ਸਕਦਾ, ਉਹਦੀ ਤੋੜ ਖਤਮ ਕਰ ਸਕਦਾ, ਉਹਦੀ ਕੌਂਸਲਿੰਗ ਕਰ ਸਕਦਾ।
ਹਾਂਜੀ ਸਰ, ਜ਼ਰੂਰ ਦੱਸੋ। ਹਾਂਜੀ ਸਰ। ਫੜ ਸਕਦੇ, ਹਾਂਜੀ ਹਾਂਜੀ। ਹਾਂਜੀ। ਕਰ ਸਕਦੇ, ਕਰ ਸਕਦੇ।
ਸਰਕਾਰੀ ਦੇ ਵਿੱਚ ਕੌਂਸਲਿੰਗ ਹੁੰਦੀ ਆ, ਠੀਕ ਆ, ਦਵਾਈ ਮਿਲਦੀ ਆ।
ਹਾਂਜੀ।
ਲੇਕਿਨ ਉਹ ਬੱਚੇ ਜਦੋਂ ਇਲਾਜ ਲੈ ਲਿਆ, ਉਸ ਤੋਂ ਬਾਅਦ ਨਸ਼ਾ ਨਾ ਕਰਨ, ਠੀਕ ਆ, ਤਾਂ ਮੰਨ ਲਓ ਰਿਜ਼ਲਟ ਹੀ ਰਿਜ਼ਲਟ ਆ।
ਹਾਂਜੀ।
ਠੀਕ ਆ, ਮੰਨ ਲਓ ਇਸ ਇੱਕ ਐਗਜ਼ਾਮਪਲ ਆ, ਕਿਸੇ ਨੇ ਕੋਈ ਦੁਕਾਨ ਕਰ ਲਈ, ਜੇ ਉਹਦੀ ਦੁਕਾਨ ਤੇ ਗਾਹਕ ਹੀ ਨਹੀਂ ਜਾਊਗਾ, ਸਪੋਜ਼ ਨਸ਼ਾ ਵੇਚਣ ਵਾਲਾ, ਉਹਦੇ ਕੋਲ ਕੋਈ ਗਾਹਕ ਹੀ ਨਹੀਂ ਜਾਊਗਾ, ਉਹ ਆਪਣੇ ਆਪ ਬੰਦ ਹੋ ਜਾਏਗਾ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਹੈ।
ਠੀਕ ਆ, ਇਸ ਲਈ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਬੱਚੇ ਡਰੱਗ ਦਾ ਇਸਤੇਮਾਲ ਕਰਦੇ ਨੇ, ਉਹ ਆਪਣਾ ਦੇਖੋ ਸਰਕਾਰੀ ਦੇ ਵਿੱਚੋਂ, ਪ੍ਰਾਈਵੇਟ ਦੇ ਵਿੱਚੋਂ, ਡਾਕਟਰ ਦੇ ਕੋਲੋਂ ਕਿਸੇ ਵੀ ਕਿਸੇ ਤਰੀਕੇ ਨਾਲ ਇਲਾਜ ਕਰਾ ਕੇ ਹਸਪੀਟਲ ਦਾਖਲ ਹੋ ਜਾਓ, ਪ੍ਰਾਈਵੇਟ, ਸਰਕਾਰੀ, ਜਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਹੋ ਜਾਓ, ਪ੍ਰਾਈਵੇਟ, ਸਰਕਾਰੀ, ਤੇ ਉਸ ਤੋਂ ਬਾਅਦ ਉਹ ਠੀਕ ਰਹਿਣ, ਆਪਣੇ ਆਪ ਨੂੰ ਬਿਜ਼ੀ ਕਰਨ, ਕੰਮਾਂ ਦੇ ਵਿੱਚ ਲਾਉਣ, ਤੇ ਉਹ ਬੱਚਾ ਠੀਕ ਹੋ ਗਿਆ ਤੇ ਉਸ ਬੱਚੇ ਨੇ ਗਾਹਾਂ ਇੱਕ ਇੱਕ ਕਰਕੇ ਇੱਕ ਨੂੰ ਸੁਧਾਰ ਲਿਆ, ਜਿਹੜਾ ਦੂਜਾ ਸੁਧਰੂ ਉਹਨੇ ਇੱਕ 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 ਕਰਕੇ ਹੀ ਸੁਧਰਿਆ, ਚੇਨ ਬਣਨੀ ਚਾਹੀਦੀ, ਤਾਂ ਸੁਧਰਨਗੇ।
ਹਾਂਜੀ। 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 ਹਾਂ। ਹਾਂਜੀ। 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 ਹਾਂਜੀ ਸਰ। ਹਾਂਜੀ। ਹਾਂਜੀ। ਉਹਨੂੰ ਚੇਨ ਬਣ ਜੂ, ਚੇਨ ਚੇਨ ਬਣਨੀ ਚਾਹੀਦੀ।
ਨਹੀਂ ਤਾਂ ਦੇਖੋ ਸਰਕਾਰਾਂ ਜ਼ੋਰ ਲਾ ਰਹੀਆਂ ਨੇ, ਵੇਚਣ ਵਾਲਿਆਂ ਦੀ ਪਾਵਰ ਹੈ, ਠੀਕ ਆ, ਫਿਰ ਹੋਰ ਕਿਸੇ ਤਰੀਕੇ 'ਚ ਨਹੀਂ ਇਹ ਖਤਮ ਹੋ ਸਕਦਾ।
ਹਾਂਜੀ। ਪਾਵਰ ਹੈ। ਹਾਂਜੀ। ਬਸ ਸਰ, ਮੇਰਾ ਲਾਸਟ ਕੁਐਸਚਨ ਆ, ਮੈਂ ਪੁੱਛਣਾ ਭੁੱਲ ਗਿਆ ਸੀ। ਕੁੜੀਆਂ ਬਹੁਤ ਮਤਲਬ ਅੱਜ ਕੱਲ੍ਹ ਕਹਿੰਦੇ ਨਸ਼ਾ ਕਰਦੀਆਂ ਨੇ, ਮਤਲਬ ਪਹਿਲਾਂ ਮੁੰਡੇ ਸੀਗੇ, ਆਪਣੇ ਸਮਾਜ ਦੀ ਤਰਾਸਦੀ ਇਹ ਬਣ ਚੁੱਕੀ ਆ ਵੀ ਕੁੜੀਆਂ ਵੀ ਲੱਗ ਗਈਆਂ, ਮਤਲਬ ਇਹ ਇਹਦੇ ਤੇ ਤੁਸੀਂ ਕੀ ਆਪਣਾ ਪੱਖ ਰੱਖ ਸਕਦੇ ਹੋ?
ਦੇਖੋ, ਬਹੁਤ ਸ਼ਰਮ ਵਾਲੀ ਗੱਲ ਆ, ਜੋ ਪੰਜਾਬ ਦੀ ਧਰਤੀ ਹੋਈ ਆ, ਇਹ ਪੀਰਾਂ ਗੁਰੂਆਂ ਦੀ ਧਰਤੀ ਹੋਈ ਆ, ਠੀਕ ਆ, ਲੇਕਿਨ ਇੱਥੇ ਇੱਕ ਔਰਤ ਦੀ ਇੱਜ਼ਤ ਨੂੰ ਬਹੁਤ ਅਹਿਮੀਅਤ ਦਿੱਤੀ ਗਈ ਆ, ਠੀਕ ਆ।
ਹਾਂਜੀ। ਹਾਂਜੀ। ਅਹਿਮੀਅਤ ਦਿੱਤੀ ਗਈ ਹੈ।
ਹੁਣ ਉਹ ਜਿਵੇਂ ਕਿ ਬੱਚੇ ਮਾਂ-ਬਾਪ ਕੋਲ ਕਹਿੰਦੇ ਨੇ ਅਸੀਂ ਚੰਡੀਗੜ੍ਹ ਪੜ੍ਹਨਾ, ਠੀਕ ਹੈ, ਜਾਂ ਹੋਸਟਲ 'ਚ ਰਹਿਣਾ, ਉਹ ਮਾਂ-ਬਾਪ ਕੋਲੋਂ ਦੂਰ ਜਾਂਦੇ ਨੇ।
ਹਾਂਜੀ। ਹਾਂਜੀ।
ਠੀਕ ਆ, ਸੁਸਾਇਟੀਆਂ ਚੇਂਜ ਹੁੰਦੀਆਂ ਨੇ।
ਉਹ ਹਾਂਜੀ।
ਠੀਕ ਆ, ਉਹ ਛੋਟੇ ਨਸ਼ੇ ਕਰਦੇ ਨੇ, ਫਿਰ ਉਹ ਵੱਡਿਆਂ ਤੇ ਆ ਜਾਂਦੇ ਨੇ।
ਵੱਡਿਆਂ ਤੇ ਆਏ।
ਹਾਲਾਤ ਬਹੁਤ ਮਾੜੇ ਨੇ।
ਹਾਂਜੀ।
ਠੀਕ ਆ, ਉਹਨਾਂ ਮਾਪਿਆਂ ਨੂੰ ਜਾਣੀਏ ਵੀ ਜਿਨ੍ਹਾਂ ਦੀ ਧੀ ਨੂੰ ਨਸ਼ਾ ਲੱਗ ਜਾਂਦਾ, ਉਹ ਘਰ ਉੱਜੜ ਜਾਂਦਾ।
ਹਾਂਜੀ।
ਠੀਕ ਆ, ਉਹ ਨਾ ਤਾਂ ਕਿਸੇ ਕੋਲ ਦੱਸ ਸਕਦਾ, ਨਾ ਸ਼ੇਅਰ ਕਰ ਸਕਦਾ।
ਹਾਂਜੀ।
ਸਾਨੂੰ ਡੇਲੀ ਕਾਲਿੰਗ ਆਉਂਦੀਆਂ ਨੇ ਵੀ ਹਾਂ, ਸਾਡੀ ਲੜਕੀ ਆ ਪੱਚੀ ਸਾਲ ਦੀ, ਵੀਹ ਸਾਲ ਦੀ, ਵੀ ਉਹਨੂੰ ਅਸੀਂ ਐਡਮਿਟ ਕਰਵਾਉਣਾ।
ਅੱਛਾ ਜੀ। ਇੰਨੀ ਤਰਾਸਦੀ ਹੈ ਲੋਕ ਸਮਾਜ ਦੇ ਵਿੱਚ।
ਉਹ ਦੇਖੋ, ਉਹ ਇੱਜ਼ਤ, ਉਹ ਪਿਆਰ ਨੂੰ ਘਰੋਂ ਦੂਰ ਕੱਢਣਾ, ਠੀਕ ਆ, ਕਿਸੇ ਕਿੰਨਾ ਔਖਾ।
ਕਿੰਨਾ ਔਖਾ। ਹਾਂਜੀ।
ਠੀਕ ਆ, ਤੇ ਇਹ ਤਾਂ ਮੈਂ ਕਹੂੰਗਾ ਵੀ ਹਾਂ, ਥੋੜਾ ਜਿਹਾ ਮਾਂ-ਬਾਪ ਨੂੰ ਵੀ ਹੀ ਆਪਣੇ ਬੱਚਿਆਂ ਤੇ ਨਜ਼ਰ ਰੱਖੋ।
ਹਾਂਜੀ।
ਕਿਉਂਕਿ ਦੇਖੋ, ਬੇਟੇ ਦਾ ਤਾਂ ਆਪਾਂ ਹੱਲ ਕਰ ਲੈਂਦੇ ਆ, ਲੇਕਿਨ ਬੇਟੀ ਨੂੰ ਇਦਾਂ ਛੱਡਣਾ ਬੜਾ ਮੁਸ਼ਕਲ ਜੀ ਗੱਲ ਆ।
ਕਰ ਲੈਂਦੇ ਹਾਂ। ਹਾਂਜੀ।
ਤੇ ਉਹ ਥੋੜਾ ਜਿਹਾ ਮਾਂ-ਬਾਪ ਆਪਣੇ ਬੱਚਿਆਂ ਤੇ, ਕੁੜੀਆਂ ਤੇ ਧਿਆਨ ਦੇਣ।
ਹਾਂਜੀ, thank you ਤੁਹਾਡਾ ਬਹੁਤ ਬਹੁਤ। ਤੁਸੀਂ ਇਹ ਸੀ ਸਨ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਤੇ ਸਮਾਜ ਨੂੰ ਇੱਕ ਸੇਧ ਦਿੱਤੀ। ਉੱਦਾਂ ਵੀ ਇਹ ਵੈਲਫੇਅਰ ਦੇ ਕਾਫੀ ਕੰਮ ਕਰਦੇ ਰਹਿੰਦੇ ਨੇ ਤੇ ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਅਪੀਲ ਕਰੂੰਗਾ, ਜਿੱਦਾਂ ਇਹਨਾਂ ਨੇ ਆਪਣੇ ਸੁਝਾਅ ਦਿੱਤੇ ਨੇ, ਇਹਨਾਂ ਦਾ ਨੰਬਰ ਵੀ ਪਾਵਾਂਗੇ। ਜੇ ਕੋਈ ਵੀਰ ਇਹਨਾਂ ਨਾਲ ਕੰਟੈਕਟ ਕਰਨਾ ਚਾਹੁੰਦਾ, ਆਪਣਾ ਨਸ਼ਾ ਛੱਡਣਾ ਚਾਹੁੰਦਾ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।